ਸੜਕ ਤੇ ਲੰਘਣਾ ਔਖਾ ਹੋ ਜਾਂਦਾ, ਇੰਨੀਆਂ ਰੇਹੜੀਆਂ, ਇੰਨੀਆਂ ਸਰਦੀਆਂ, ਉਹ ਗਲੀਆਂ 'ਚ ਬੈਠੇ ਲਾਈ। ਚਲੋ ਮੇਰੇ ਨਾਲ ਗਲੀਆਂ 'ਚ ਦਿਖਾਉਣਾ।
ਸਰ, ਰੇੜੀ ਫੜੀ ਵਾਲਿਆਂ ਵੱਲੋਂ ਇੱਕ ਦੋਸ਼ ਲਗਾਇਆ ਜਾਂਦਾ ਹੈ ਕਿ ਰੇੜੀ ਚੱਕੀ ਜਾਂਦੀ ਹੈ, ਉਸ ਤੋਂ ਬਾਅਦ ਉੱਥੇ ਰੇੜੀਆਂ ਐਕਸਚੇਂਜ ਹੋ ਜਾਂਦੀਆਂ ਨੇ ਜਾਂ ਰੋਡ ਰੇੜੀਆਂ ਟੁੱਟ ਵੀ ਜਾਂਦੀਆਂ ਨੇ ਉੱਥੇ।
ਇਹ ਗਲਤ ਕਰ ਰਹੇ ਬਾਜੀ, ਧੱਕਾ ਕਰਦੇ ਵੇ, ਨਜਾਇਜ਼ ਪੈਸੇ ਲੈਂਦੇ ਹਰ ਮਹੀਨੇ।
ਸਰ, ਇੰਸਪੈਕਟਰ ਸਾਹਿਬ, ਇਹ ਕਹਿੰਦੇ ਧੱਕਾ ਹੋ ਰਿਹਾ, ਹਰ ਮਹੀਨੇ ਅਸੀਂ ਪੈਸੇ ਜਮ੍ਹਾਂ ਕਰਾਉਂਦੇ ਹਾਂ।
ਪੈਸੇ ਲੈਂਦੇ ਹਰ ਮਹੀਨੇ, ਕਮੇਟੀ ਵਾਲੇ ਆਉਂਦੇ, ਗੱਡੀ ਪਿੱਛੇ ਲਾਉਂਦੇ, ਅੱਗ ਲਾ ਦਿੰਦੇ ਆ।
ਪਰਚੀ ਇੱਕ ਅੱਧੀ ਗਲਾਉਂਦੇ, ਰੇਹੜੀਆਂ ਫਾਲਤੂ ਲਾਉਂਦੇ ਆ।
ਯਾਰ, ਉਹ ਵੀ ਤਾਂ ਆਪਣੀ ਡਿਊਟੀ ਕਰ ਰਹੇ ਨੇ ਨਾ, ਫਿਰ ਉਹ ਆਪਾਂ ਕਿਵੇਂ ਕਹਿ ਸਕਦੇ ਹੋ ਧੱਕਾ ਕਰ ਰਹੇ ਆ ਜੇ? ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ। ਅਸੀਂ ਇਸ ਵਕਤ ਖੜੇ ਹਾਂ Tajpur Road ਤੇ। ਤੁਸੀਂ ਦੇਖ ਸਕਦੇ ਹੋ ਕਿ ਨਗਰ ਨਿਗਮ ਵੱਲੋਂ, ਜਿਹੜੇ ਕਾਰਪੋਰੇਸ਼ਨ ਵੱਲੋਂ ਕਾਰਵਾਈ ਹੋ ਰਹੀ ਹੈ ਤੇ ਜਿਹੜੇ ਰੇੜੀਆਂ ਫੜੀਆਂ ਨੇ ਉਹ ਚੱਕੀਆਂ ਜਾ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਦੋ ਟਰੱਕ ਹੈ ਤੇ ਨਾਲ ਜਿਹੜੇ ਅਫਸਰ ਨੇ, ਕਾਰਪੋਰੇਸ਼ਨ ਦੇ ਅਫਸਰ ਨੇ ਤੇ ਕਾਰਪੋਰੇਸ਼ਨ ਦੇ ਮੁਲਾਜ਼ਮ ਵੀ ਹੈ ਜਿਹੜੇ ਆਏ ਹੋਏ ਨੇ। ਆਪਕੀ ਰੇੜੀ ਉਠਾਈ ਹੈ ਜੀ? ਕਿਸਕੀ ਰੇੜੀ? ਆਪਕੀ ਵੀ ਰੇੜੀ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਰੇੜੀ ਹੈ ਉਹਨਾਂ ਦੀ ਉਠਾਈ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਰਾਂਗੇ ਜਿਹੜੇ ਇੰਸਪੈਕਟਰ ਨੇ ਉਹਨਾਂ ਨਾਲ ਵੀ ਤੇ ਜਿਹੜੇ ਦੁਕਾਨਦਾਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਕੀ ਨਾਮ ਹੈ ਸਰ?
ਮੇਰਾ ਨਾਮ ਸੁਨੀਲ ਕੁਮਾਰ ਹੈ ਜੀ।
ਸੁਨੀਲ ਕੁਮਾਰ ਜੀ ਬੀ ਜ਼ੋਨ ਤੋਂ ਸਾਡੇ ਨਾਲ ਮੌਜੂਦ ਨੇ, ਜਿਹੜੇ ਕਿ ਅੱਜ ਇਹ ਸਾਰੀ ਅਗਵਾਈ ਕਰ ਰਹੇ ਨੇ। ਕੀ ਅੱਜ ਕਾਰਨ ਹੈ ਜੀ? ਕੋਈ ਸਪੈਸ਼ਲ ਮੁਹਿੰਮ ਚਲਾਈ ਜਾ ਰਹੀ ਹੈ, ਰੂਟੀਨ ਚੈਕਿੰਗ ਹੈ ਜੀ?
ਨਹੀਂ, ਸਪੈਸ਼ਲ ਨਹੀਂ, ਇਹ ਤਾਂ ਰੂਟੀਨ ਵਰਕ ਆ। ਹੁਣ ਕੱਲ ਵੀ ਕੀਤੀ, ਪਰਸੋਂ ਵੀ ਕੀਤੀ।
ਜੀ।
ਤੇ ਜੇ ਸਾਨੂੰ ਕਿਤੇ ਲੋੜ ਪੈ ਜਾਵੇ, ਸ਼ਨੀਵਾਰ ਐਤਵਾਰ ਨੂੰ ਵੀ ਬੁਲਾ ਲੈਂਦੇ, ਅਸੀਂ ਸ਼ਨੀਵਾਰ ਐਤਵਾਰ ਵੀ ਪਹੁੰਚੀਦਾ।
ਜੀ।
ਹਾਂਜੀ, ਕਾਰਵਾਈ ਤਾਂ ਰੂਟੀਨ 'ਚ ਹੀ ਚੱਲਦੀ ਰਹਿੰਦੀ ਆ।
ਠੀਕ ਹੈ। ਅੱਜ ਸਰ ਕਿਹੜਾ ਰੂਟ ਹੈਗਾ? ਅੱਜ ਵੀ ਕਿਸੇ ਦੇ ਸੂਚਨਾ ਦੇ ਆਧਾਰ ਤੇ ਆਏ ਹੋ ਜਾਂ ਕਿਸ ਤਰ੍ਹਾਂ ਚੈਕਿੰਗ ਹੋਈ ਹੈ?
ਨਹੀਂ, ਸਾਡਾ ਰੂਟੀਨ ਵਰਕ ਆ। ਇੱਕ ਤੁਹਾਡੇ ਮੈਂ ਦੱਸਿਆ ਵੀ ਅੱਜ ਤੋਂ 5-7 ਦਿਨ ਪਹਿਲਾਂ ਇੱਕ ਵੀਡੀਓ ਵੀ ਪਾਈ ਗਈ ਪੱਤਰਕਾਰ ਭਾਈਚਾਰੇ ਵੱਲੋਂ ਤੇ ਉਹ ਵੀ ਵਿੱਚ ਬਣਦੀ ਕਾਰਵਾਈ ਹੋ ਜਾਊਗੀ।
ਜੀ।
ਸਾਡੇ ਕੋਲ 5-7 ਦਿਨ ਦੀ ਵੀਡੀਓ ਹੈ, ਪਰ ਅਸੀਂ ਜਿੰਨੇ ਆਪਣੇ ਕੰਮ ਕਲੀਅਰ ਕਰਕੇ ਜਿੱਧਰ ਰੂਟ ਬਣਦਾ ਫਿਰ ਉਹ ਕੰਮ ਕਰੀਦਾ।
ਸਰ, ਰੇੜੀ ਫੜੀ ਵਾਲਿਆਂ ਵੱਲੋਂ ਇੱਕ ਦੋਸ਼ ਲਗਾਇਆ ਜਾਂਦਾ ਹੈ ਕਿ ਰੇੜੀ ਚੱਕੀ ਜਾਂਦੀ ਹੈ, ਉਸ ਤੋਂ ਬਾਅਦ ਉੱਥੇ ਰੇੜੀਆਂ ਐਕਸਚੇਂਜ ਹੋ ਜਾਂਦੀਆਂ ਨੇ ਜਾਂ ਰੋਡ ਰੇੜੀਆਂ ਟੁੱਟ ਵੀ ਜਾਂਦੀਆਂ ਨੇ ਉੱਥੇ ਕਾਰਪੋਰੇਸ਼ਨ ਦੀ ਅਣਗਹਿਲੀ ਨਾਲੋਂ।
ਮੇਰੀ ਗੱਲ ਸੁਣੋ ਜੀ, ਹੁਣ ਸਾਡੇ ਕੋਲ ਕਿਹੜਾ ਕੋਈ ਉਹ ਕਰੇਨ ਆ ਜਿਹੜਾ ਸੌਫਟ ਤਰੀਕੇ, ਬਾਕੀ ਤਾਂ ਪੂਰੇ ਪਿਆਰ ਨਾਲ ਲਾਈਦਾ। ਅਸੀਂ ਨਹੀਂ, ਅਸੀਂ ਕਿਸੇ ਦਾ ਨੁਕਸਾਨ ਕਰਕੇ ਕੀ ਲੈਣਾ, ਕਿਸੇ ਨੂੰ ਕੋਈ ਖੁਸ਼ੀ ਮਿਲਣੀ ਹੈ?
ਟੁੱਟਣ ਪੁੱਟਣ ਦਾ ਤਾਂ ਕੋਈ ਗੱਲ ਨਹੀਂ, ਪਰ ਇਸ ਤੋਂ ਬਾਅਦ ਰੇੜੀਆਂ ਐਕਸਚੇਂਜ ਹੋ ਜਾਂਦੀਆਂ ਨੇ, ਕੋਈ ਦੂਜੀ ਰੇੜੀ।
ਮੇਰੀ ਗੱਲ ਸੁਣ ਲਓ ਜੀ, ਜਿੰਨੇ ਮੂੰਹ ਨਾ ਓਨੀਆਂ ਗੱਲਾਂ।
ਜੀ।
ਐਦਾਂ ਰੇਹੜੀ ਐਕਸਚੇਂਜ ਕਰਕੇ ਕਿਹੜਾ ਲੈ ਜਾਊਗਾ? ਆ ਮੇਰੇ ਕੋਲ ਕੱਲੀ ਕੱਲੀ ਰੇਹੜੀ ਦਾ ਰਿਕਾਰਡ ਹੁੰਦਾ ਫੋਨ ਦੇ ਵਿੱਚ, ਜਿਹੜਾ ਬੰਦਾ ਰੇਹੜੀ ਲੈ ਕੇ ਗਿਆ ਤੇ ਫੋਟੋ ਉਹਦੀ ਨਾਲ ਆਉਂਦੀ ਆ। ਆ ਦੇਖ, ਇੱਧਰ ਦੇਖ ਲਓ ਹੁਣ ਤੁਸੀਂ 2 ਮਿੰਟ।
ਜੀ,
ਆ ਲੈ ਕੇ ਚੱਲਿਆ ਰੇਹੜੀ, ਇਹਦੀ ਫੋਟੋ ਖਿੱਚ ਲਈ, ਆ ਲਓ, ਆ ਗਿਆ। ਸਾਰਾ ਕੱਲੇ ਕੱਲੇ ਦਾ ਰਿਕਾਰਡ ਹੁੰਦਾ ਸਾਡੇ ਕੋਲ ਵੀ ਕਿਹੜਾ ਬੰਦਾ ਰੇਹੜੀ ਲੈ ਕੇ ਗਿਆ, ਕਿਹੜਾ ਨਹੀਂ। ਇਹਦਾ ਐਕਸਚੇਂਜ ਕਿੱਦਾਂ ਹੋ ਜੂਗੀ, ਦੱਸੋ?
ਠੀਕ ਹੈ ਜੀ। ਔਨ ਕੈਮਰਾ ਮੇਰੇ ਕੋਲ ਇੱਕ ਕੇਸ ਹੈਗਾ, ਮੈਂ ਇਸ ਲਈ ਤੁਹਾਨੂੰ ਪੁੱਛਿਆ, ਪਰ ਕੋਈ ਸਪਸ਼ਟੀਕਰਨ ਦੀ ਲੋੜ ਨਹੀਂ, ਤੁਸੀਂ ਦੇਖ ਸਕਦੇ ਹੋ।
ਥੱਲੋਂ ਚੱਕ ਲਿਆ ਉਹ।
ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਰੇੜੀਆਂ ਹੈ, ਲਗਾਤਾਰ ਕਾਰਵਾਈ ਹੋ ਰਹੀ ਹੈ ਤੇ ਰੇੜੀਆਂ ਚੱਕੀਆਂ ਜਾ ਰਹੀਆਂ। कैसे देखते हो, ये सही कर रहे हैं कारपोरेशन?
ਇਹ ਗਲਤ ਕਰ ਰਹੇ ਭਾਜੀ, ਧੱਕਾ ਕਰਦੇ ਵੇ, ਨਜਾਇਜ਼ ਪੈਸੇ ਲੈਂਦੇ ਹਰ ਮਹੀਨੇ।
ਸਰ, ਇੰਸਪੈਕਟਰ ਸਾਹਿਬ, ਇੰਸਪੈਕਟਰ ਸਾਹਿਬ, ਇਹ ਕਹਿੰਦੇ ਧੱਕਾ ਹੋ ਰਿਹਾ, ਹਰ ਮਹੀਨੇ ਅਸੀਂ ਪੈਸੇ ਜਮ੍ਹਾਂ ਕਰਾਉਂਦੇ ਹਾਂ।
ਪੈਸੇ ਲੈਂਦੇ ਹਰ ਮਹੀਨੇ, ਕਮੇਟੀ ਵਾਲੇ ਆਂਦੇ, ਗੱਡੀ ਪਿੱਛੇ ਲਾਉਂਦੇ, ਅੱਗ ਲਾ ਦਿੰਦੇ ਆ। ਪਰਚੀ ਲਾਓ ਲਿਆ ਜਰਾ।
ਕੋਈ ਪਰਚੀ ਹੈਗੀ ਹੈ ਇਹਨਾਂ ਦੀ?
ਆ ਪਰਚੀ ਲੈਂਦੇ ਕਿ ਨਹੀਂ?
ਪਰਚੀ ਹੈਗੀ ਕੋਈ?
ਜੇ ਪਰਚੀ ਹੈਗੀ ਆ ਤੇ ਰੇੜੀ ਲੈ ਲਿਓ।
ਹਾਂ, ਪਰਚੀ ਦੇ।
ਹੁਣ ਦਿਖਾਣੀ ਸੀ ਮੌਕੇ ਤੇ, ਹੁਣੇ ਛੱਡ ਦੇਣੀ ਸੀ।
ਮੌਕੇ ਤੇ ਇੰਸਪੈਕਟਰ ਸਾਹਿਬ ਖੜੇ ਨੇ, ਸਾਰੇ ਕਾਰਪੋਰੇਸ਼ਨ ਦੇ ਖੜੇ ਨੇ। ਜੇ ਤੁਸੀਂ
ਚਲੋ ਕੋਈ ਨਹੀਂ, ਉਹ ਦੇਖਿਆ ਨਹੀਂ, ਪਰ ਜੇ ਤੁਹਾਡੇ ਕੋਲ ਪਰਚੀ ਹੈਗੀ ਆ, ਪਰਚੀ ਲਿਆਓ, ਪਰਚੀ ਦੇ
ਰੇਹੜੀਆਂ 10-10 ਗਜ ਦੀ ਇੱਕ ਅੱਧੀ ਪਰਚੀ ਕਟਾਉਂਦੇ ਆ।
ਜੀ ਕੀ
ਇੱਕ ਅੱਧੀ ਰੇਹੜੀ ਲਾ ਪਰਚੀ ਇੱਕ ਅੱਧੀ ਕਟਾਉਂਦੇ, ਰੇਹੜੀਆਂ ਫਾਲਤੂ ਲਾਉਂਦੇ ਆ।
ਦੱਸੋ ਜੀ ਫਿਰ ਤੁਸੀਂ।
ਨਹੀਂ, ਅਸੀਂ ਜਦ ਵੀ ਆਂਦੇ
ਜੇ ਤੁਹਾਡੀ ਇਸ ਮਹੀਨੇ ਦੀ ਪਰਚੀ ਹੈਗੀ ਹੈ ਤੇ ਇੰਸਪੈਕਟਰ
ਇਸ ਮਹੀਨੇ ਆਏ ਨਹੀਂ ਹਜੇ ਭਾਜੀ, ਆਊਗਾ ਤਾਂ ਹੀ ਕਟਾਊਂਗਾ।
ਵੀ ਮਗਰ ਕਰਕੇ ਲਾਓ ਫਿਰ ਤੁਸੀਂ
ਨਹੀਂ, ਤੁਸੀਂ
ਉਹ ਕਹਿੰਦੇ ਭਾਈ ਜਦ
ਇੱਥੇ ਦਾ ਕਾਇਮ
ਤੁਹਾਡਾ ਫਰਜ਼ ਬਣਦਾ, ਤੁਸੀਂ ਰੋਡ ਤੇ ਖੜੇ ਹੋ, ਤੁਹਾਡਾ ਵੀ ਫਰਜ਼ ਬਣਦਾ ਕਿ ਕਾਰਪੋਰੇਸ਼ਨ ਕੋਲ ਜਾ ਕੇ ਕਰਾ ਲਈਏ।
ਅਸੀਂ ਆਵਾਂਗੇ ਉਦੋਂ ਪੈਸੇ ਦੇ ਦਿਓ।
ਔਖਾ ਕਰ ਦਿੰਦੇ ਆ, ਇਹਦਾ ਲੰਘਣਾ ਔਖਾ ਕਰ ਦਿੰਦੇ ਆ।
ਕੀ ਕਹਿਣਾ ਚਾਹੋਗੇ ਬਾਪੂ ਜੀ?
ਹਾਂ, ਸੜਕ ਤੇ ਲੰਘਣਾ ਔਖਾ ਹੋ ਜਾਂਦਾ। ਇੰਨੀਆਂ ਰੇਹੜੀਆਂ, ਇੰਨੀਆਂ ਸਬਜ਼ੀਆਂ, ਉਹ ਗਲੀਆਂ 'ਚ ਬੈਠੇ ਆ ਲਾਈ। ਚਲੋ ਮੇਰੇ ਨਾਲ ਗਲੀਆਂ 'ਚ ਦਿਖਾਉਣਾ।
ਜੀ
ਸਾਡੇ ਕੋਲ ਨਾ ਇਦਾਂ ਦੇ ਪਰਿਵਾਰ ਜਿਹੜੇ ਮਹੱਲੇਦਾਰ, ਉਹ ਕਹਿੰਦੇ ਸ਼ਨੀਵਾਰ ਐਤਵਾਰ ਨੂੰ ਸਾਡੇ ਘਰ ਰਿਸ਼ਤੇਦਾਰ ਨਹੀਂ ਆਉਂਦਾ, ਇੰਨਾ ਟ੍ਰੈਫਿਕ ਹੋ ਜਾਂਦਾ।
ਬਿਲਕੁਲ ਬਿਲਕੁਲ
ਮੈਂ ਸ਼ਨੀਵਾਰ ਐਤਵਾਰ ਵੀ ਆਉਣਾ।
ਜੀ।
ਮੈਂ ਆਪਣੀ ਡਿਊਟੀ ਨੂੰ ਡਿਊਟੀ ਸਮਝਦਾ। ਜਿੰਨੀ ਸਾਡੀ ਟੀਮ ਆ, ਸਾਰੀ ਡਿਊਟੀ ਨੂੰ ਡਿਊਟੀ ਸਮਝ। ਤੁਸੀਂ ਆਪ ਹੀ ਦੇਖ ਲਓ ਵੀ ਕੱਲਾ ਰੇੜੀਆਂ ਦੀ, ਜੇ ਤੁਹਾਡੇ ਕੋਲ ਇਸ ਟਾਈਮ ਪ੍ਰੈਜ਼ੈਂਟ ਵਾਲੀ ਪਰਚੀ ਹੈਗੀ ਆ।
ਇੰਸਪੈਕਟਰ ਸਾਹਿਬ ਹੁਣ ਵੀ ਕਹਿ ਰਹੇ ਨੇ ਜੇ ਤੁਹਾਡੇ ਕੋਲ ਪਰਚੀ ਹੈਗੀ ਇਸ ਮਹੀਨੇ ਦੀ ਤੇ ਤੁਹਾਡੀ ਰੇੜੀ ਛੱਡ ਦਿੱਤੀ ਹੈ, ਪਰ
ਉਹ ਮੇਰੀ ईटा ईटा भी चकाओ, ये ईटा नहीं है, ये तो रोडे पे है। ਚਲਾਨ ਪਾਏ ਹੋਏ ਆ, ਆਗੇ ਦੇਖ ਲਈ ਦਫ਼ਤਰ।
ईंटों का चलान हो गया है, उनका चलान हो गया है।
हाँ, ये भी चकाओ। हाँ, फिर तो ठीक है।
ਕੋਈ ਨਹੀਂ, ਸ਼ਾਬਾਸ਼।
ਠੀਕ ਹੈ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਲੋਕਾਂ ਵੱਲੋਂ ਕਿਹਾ ਗਿਆ ਕਿ ਧੱਕੇਸ਼ਾਹੀ ਹੋ ਰਹੀ ਹੈ, ਪਰ ਇੰਸਪੈਕਟਰ ਸਾਹਿਬ ਵੱਲੋਂ ਵੀ ਕਿਹਾ ਗਿਆ ਕਿ ਜੇ ਤੁਹਾਡੇ ਕੋਲ ਪਰਚੀ ਹੈਗੀ ਤੇ ਅਸੀਂ ਰੇੜੀ ਨਹੀਂ ਚੱਕਾਂਗੇ। ਇਹਨਾਂ ਕੋਲ ਇੱਕ ਮਹੀਨੇ ਦੀ ਪਰਚੀ ਹੁੰਦੀ ਹੈ, ਇੱਕ ਰੇੜੀ ਦੀ ਪਰਚੀ ਹੁੰਦੀ ਤੇ 10-10 ਰੇੜੀਆਂ ਵੀ ਲਗਾਈਆਂ ਗਈਆਂ ਹੁੰਦੀਆਂ। ਅਸੀਂ ਹੋਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਥੇ ਜਿਹੜੇ ਹੋਰ ਵੀ ਬਹੁਤ ਲੋਕ ਨੇ, ਤੁਸੀਂ ਦੇਖ ਸਕਦੇ ਹੋ ਕੀ ਕਹਿ ਰਹੇ ਨੇ। ਹਾਂਜੀ, क्या आपकी भी रेड़ी उठाई है?
हाँ जी, हाँ जी, काटा बट्टा उठाया गया है।
क्या कहना चाहोगे, क्या कहना चाहोगे?
तो पर्ची वही कटाएगा तो 20 बारी कह चुके हैं, चिन्ना लाइन के पार लगाए हैं।
पर्ची कटवाई है आपने?
हाँ जी, हाँ जी, हाँ जी।
है इस महीने की पर्ची है आपके पास?
ये महीने के नहीं, 3 महीने पहले
तो फिर तो
महीने किसी का नहीं आया, आएगा तभी।
अरे आप चल जाते वहां पे,
मैं उधर नहीं गया।
वो उधर गए,
कॉर्पोरेशन दफ्तर तो यहाँ से 200-500 मीटर की दूरी पे है।
वो मैं घरे चले गए सी, पापा गुजर गए।
ਠੀਕ ਹੈ, ਘਰੇ ਚਲੇ ਗਏ ਸੀ। ਜਦ ਤੁਸੀਂ ਆਏ ਹੋ ਤੇ ਸਮਾਨ ਲੈਣ ਵੀ ਤਾਂ ਗਏ ਹੋ, ਤਾਂ ਹੀ ਦੁਕਾਨ ਲੱਗੀ ਹੈ।
तो सामान तो 4 रोजा आया हुआ है मेरे।
ਚਾਰ ਰੋਜ਼ ਇੱਕ ਦਿਨ ਪਰਚੀ ਕਟਾ ਲੈਂਦੇ, ਫਿਰ ਦੁਕਾਨ ਲਗਾ ਲੈਂਦੇ।
ओ भाई जी, पैसे के तो थोड़ा का दिक्कत होते ही है।
ਦੁਕਾਨ ਚਲਾਉਣ ਵਾਸਤੇ ਤਾਂ ਵੀ ਤਾਂ ਪੈਸੇ ਚਾਹੀਦੇ, ਉਹ ਵੀ ਅਗਲੇ ਕਾਰਵਾਈ ਕਰ ਰਹੇ ਨਾ।
2-3
ਮੇਰੀ ਗੱਲ ਸੁਣੋ, ਫਿਰ ਆਪਾਂ ਕਹਿੰਦੇ ਉਹ ਧੱਕਾ ਕਰ ਰਹੇ ਨੇ, ਉਹ ਤਾਂ ਆਪਣੀ ਡਿਊਟੀ ਕਰ ਰਹੇ ਨੇ ਨਾ
नहीं, 2-3 रोज तो आने हुए हैं पैसे का थोड़ा
ਯਾਰ, ਉਹ ਵੀ ਤਾਂ ਆਪਣੀ ਡਿਊਟੀ ਕਰ ਰਹੇ ਨੇ ਨਾ, ਫਿਰ ਉਹ ਆਪਾਂ ਕਿਵੇਂ ਕਹਿ ਸਕਦੇ ਉਹ ਧੱਕਾ ਕਰ ਰਹੇ ਆ?
ये तो गल सही गल।
ਜੇ ਤਾਂ ਸਾਡੇ ਕੋਲ ਪਰਚੀ ਹੋਵੇ, ਕੋਈ ਸਬੂਤ ਹੋਵੇ, ਫਿਰ ਆਪਾਂ ਕਹਿ ਦਈਏ ਉਹ ਧੱਕਾ ਕਰਦੇ ਪਏ ਨੇ।
ਸੋ ਤੁਸੀਂ ਦੇਖ ਸਕਦੇ ਹੋ ਕਿ ਪਰਚੀ 3-3 ਮਹੀਨੇ ਦੀ ਜਿਹੜੀ ਪਰਚੀ ਹੈ ਉਹ ਨਹੀਂ ਕਟਾਈ ਗਈ ਹੈ ਤੇ ਕਾਰਵਾਈ ਦੇ ਦੌਰਾਨ ਰੋਡ ਤੇ ਟ੍ਰੈਫਿਕ ਵੀ ਬਹੁਤ ਲੱਗਿਆ ਹੋਇਆ। ਸਾਡੇ ਨਾਲ ਬਜ਼ੁਰਗਾਂ ਨੇ ਵੀ ਗੱਲਬਾਤ ਕੀਤੀ ਕਿ ਉਹਨਾਂ ਨੂੰ ਲੰਘਣ ਦੇ ਵਿੱਚ ਬਹੁਤ ਦਿੱਕਤ ਹੁੰਦੀ, ਉਹਨਾਂ ਦੇ ਘਰੇ ਰਿਸ਼ਤੇਦਾਰ ਨਹੀਂ ਆਉਂਦੇ, ਇੰਨੇ ਰੇਹੜੀ ਵਾਲੇ ਖੜੇ ਹੋ ਜਾਂਦੇ ਆ। ਸੋ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ Tajpur Road ਦੀਆਂ। ਇੰਸਪੈਕਟਰ ਸਾਹਿਬ ਦਾ ਕਹਿਣਾ ਕਿ ਅਸੀਂ ਸ਼ਨੀਵਾਰ ਤੇ ਐਤਵਾਰ ਨੂੰ ਵੀ ਕਾਰਵਾਈ ਕਰਦੇ ਹਾਂ। ਹੋਰ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ। ਤੁਸੀਂ ਦੇਖ ਰਹੇ ਹੋ Khabari Lal TV, cameraman Vipan ਦੇ ਨਾਲ ਮੁਹੰਮਦ ਸੋਹਰਾਬ ਦੀ ਰਿਪੋਰਟ।